ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬਾਬਾ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ? ਆ ਜਾਓ ਪਿਆਰੋ, ਠੀਕ ਹੋ? ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ?
ਮੈਂ ਪਛਾਣ ਲਿਆ।
ਪਛਾਣ ਲਿਆ?
ਪੁਲ ਤੇ ਮਿਲਿਆ।
ਕਿੱਦਾਂ ਬਾਬਾ ਜੀ?
ਰੋਹ ਦਾ ਗਲਾਸ ਹੋ।
ਨਹੀਂ, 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 ਬੇਨਤੀ, ਨਹੀਂ, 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 ਬੇਨਤੀ ਸੁਣੋ। ਨਹੀਂ, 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 ਫੇਰ ਸਹੀ।
ਚਾਹ
ਹੋਰ ਸੁਣਾਓ, ਹੋਰ ਸੁਣਾਓ ਪਿਆਰਿਓ, ਠੀਕ ਹੋ? ਠੀਕ ਹੋ?
ਪਰਿਵਾਰ ਸਭ ਠੀਕ ਹੈ।
ਸੁਣਦਾ ਕਿ ਨਹੀਂ? ਨਹੀਂ?
ਨਹੀਂ ਸੁਣਦਾ, ਹੁਣ ਕੀ ਕਰੀਏ?
ਸੁਣਦਾ ਨਹੀਂ।
ਕੁਦਰਤੀ ਦੇਣ ਹੈ।
ਵਾਹਿਗੁਰੂ।
ਉਹਦੇ ਬਲਿਹਾਰੇ ਜਾਈਏ। ਬਾਕੀ ਜੀਂਦਾ ਰਹੋ। ਉਸੇ ਵੇਲੇ ਮੈਂ ਪਛਾਣ ਲਿਆ, ਮੈਂ ਜਥੇਦਾਰ ਸਾਹਿਬ ਜਿਹੜੇ ਪੁਲ ਤੇ ਮਿਲੇ ਸੀ।
ਕਿੰਨੀ ਕਿੰਨੀ ਮਾਇਆ ਕਮਾਈ? ਦਮੜੇ ਕਿੰਨੇ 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 ਕਮਾਏ?
ਤੇਰਾ ਦਿੱਤਾ ਖਾ ਰਿਆ, ਜੀਂਦਾ ਰਹੋ।
ਵਧੀਆ, ਵਧੀਆ ਪਿਆਰਿਓ।
ਇਹੋ ਜਿਹੇ ਯੋਧੇ ਕਿਤੇ ਨਿੱਤ ਕਿਤੇ ਜੰਮਦੇ ਆ, ਮਾਵਾਂ ਕਿਤੇ ਨਿੱਤ ਕੁਦਰਤੀ ਜੰਮਦੇ।
ਵਾਹਿਗੁਰੂ, ਵਾਹਿਗੁਰੂ। ਨਹੀਂ, ਨਹੀਂ, ਨਹੀਂ ਪਿਆਰਿਓ, ਨਹੀਂ, ਨਹੀਂ, ਤੁਹਾਡੀਆਂ ਅਸੀਸਾਂ ਬਜ਼ੁਰਗੋ।
ਮਾੜਾ ਮਿੱਠਾ ਪਿਆਰ ਤੇ ਬੋਲ।
ਨਹੀਂ, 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 ਨਹੀਂ।
ਤਾਂ ਫੇਰ ਤੂੰ ਮੈਨੂੰ ਪਛਾਣ ਲਿਆ ਬਾਬਾ।
ਮੈਂ ਤਾਂ ਜਾ ਰਿਹਾ, ਉਹ ਮੇਰਾ ਬੁਲਟ ਖੜਾ।
ਮੰਡੀ ਤਾਂ ਹੀ ਇੱਥੋਂ ਦਾ ਹੀ ਇੰਨਾ ਗੇੜਾ ਲੱਗਦਾ, ਨਹੀਂ ਲੱਗਦਾ।
ਨਹੀਂ ਲੱਗਦਾ। ਕਿੰਨੀ ਕਿੰਨੀ ਮਾਇਆ ਕਮਾਈ? ਪੈਸੇ ਕਿੰਨੇ ਕਮਾਏ?
ਮਸ਼ੀਨ?
ਨਹੀਂ, ਪੈਸੇ ਕਿੰਨੇ ਕਮਾਏ?
ਮਾਇਆ?
ਹਾਂ।
ਮਾਇਆ ਲੈ ਜਾਈਦਾ 200-400 ਰੁਪਇਆ ਆਪਣੇ ਖਾਣ ਪੀਣ।
ਹਾਂ।
ਮੁੰਡੇ ਨਹੀਂ ਆਪਣੇ ਕੋਲ ਮੰਗਦੇ, ਉਹ ਆਪਣੇ ਥਾਂ ਸਭ।
ਵਾਹਿਗੁਰੂ, ਵਾਹਿਗੁਰੂ। ਠੀਕ ਆ। ਨਹੀਂ, ਅੱਜ ਕਿੰਨੇ ਕਮਾਏ? ਅੱਜ ਕਿੰਨੇ ਕਮਾਏ?
ਸਮਾਨ?
ਨਹੀਂ, ਨਹੀਂ, ਅੱਜ ਕਿੰਨੇ ਕਮਾਏ? ਅੱਜ ਕਿੰਨੇ ਕਮਾਏ ਪੈਸੇ?
ਪੈਸੇ, ਮੋਬਾਈਲ ਨੰਬਰ?
ਨਹੀਂ, ਨਹੀਂ, ਅੱਜ ਕਿੰਨੇ ਪੈਸੇ ਕਮਾਏ ਜੇ?
ਪੈਸੇ?
ਹਾਂ।
ਮੈਂ ਵੀ ਜੀਂਦਾ ਰਹੋ।
ਨਹੀਂ ਸਮਝ ਆ ਗਈ। ਚਲੋ ਪਿਆਰਿਓ।
ਰੋਹ ਦਾ ਗਲਾਸ ਇੱਕ ਵਾਰੀ।
ਹੈਂ? ਨਹੀਂ, ਫੇਰ ਸਹੀ ਬਾਬਾ ਜੀ, ਮੈਂ ਨਾ ਵਿਆਹ ਚੱਲਿਆ, ਤੁਹਾਨੂੰ ਸਮਝ ਆਉਂਦਾ ਨਹੀਂ। ਵਿਆਹ ਚੱਲਿਆ ਉਹ ਅੱਗੇ, ਫੇਰ ਸਹੀ।
ਆਪਣੀ ਰਿਹਾਇਸ਼ ਕਿੱਥੇ ਆ?
ਹੈਂ? ਰਿਹਾਇਸ਼ ਉਹ ਸੁਲਤਾਨਵਿੰਡ, ਸਮਝ ਆਂਦੀ?
ਸ਼ਹਿਰ 'ਚ ਹੀ?
ਸ਼ਹਿਰ 'ਚ, ਹਾਂ, ਸ਼ਹਿਰ 'ਚ। ਤੁਹਾਨੂੰ ਸੁਣਦਾ ਨਹੀਂ ਨਾ ਹੈਗਾ ਬਾਬਾ ਜੀ।
ਜਿੱਥੇ ਵੀ ਰਹਿੰਦੇ।
ਚਲੋ ਕੋਈ ਗੱਲ ਨਹੀਂ ਪਿਆਰਿਓ। ਹੋਰ ਬਾਬਾ ਜੀ, ਕੀ ਕੀ ਸਮਾਨ ਹੈਗਾ ਆਪਣੇ ਕੋਲ?
ਡੈਡੀ ਆ।
ਹੈਂ? ਨਹੀਂ, ਦੋਸਤ ਮੇਰਾ, ਫਰੈਂਡ ਆ।
ਪੁੱਤਰ ਆਪਣਾ।
ਨਹੀਂ, ਮਿੱਤਰ ਆ, ਮਿੱਤਰ, ਮਿੱਤਰ, ਮਿੱਤਰ ਆ।
ਬਹੁਤ ਵਧੀਆ ਸੁਭਾਅ ਮਹਾਰਾਜ ਨੇ ਜਿਹੜੇ ਵੇਲੇ ਨੂੰ ਜਨਮ ਦਿੱਤਾ ਰਾਜਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਹੀਂ, ਨਹੀਂ, ਸ਼ੁਕਰ ਆ, ਸ਼ੁਕਰ ਆ ਮਹਾਰਾਜ ਦੀ, ਮਹਾਰਾਜ ਦਾ। ਬਾਬੇ, ਕੀ ਕੀ ਆਈਟਮ ਆ?
ਲੈਣੀ ਹੋਵੇ।
ਆਹੋ, ਲੈਣੀ ਬਾਬਾ ਜੀ।
ਬਹੁਤ ਸਮਾਨ ਹੈ।
ਅੱਛਾ, ਅੱਛਾ, ਅੱਛਾ।
ਮੈਂ ਉਹ ਤੇ ਵੇਖਣ ਡਿਆ ਹਾਂ।
ਅੱਛਾ।
ਤਾਂ ਮੈਂ ਪਾਸੇ ਕਰ।
ਅੱਛਾ, ਅੱਛਾ। ਸੋ ਬਾਬਾ ਜੀ ਨੂੰ ਸੁਣਦਾ ਨਹੀਂ ਹੈਗਾ ਤੇ ਅੱਜ ਫਿਰ ਬਾਬਾ ਜੀ। ਅੱਛਾ।
ਮੇਰਾ ਧਿਆਨ ਨਹੀਂ, ਤੇਰੀ ਰੂੰ ਦਾ ਪੈਕਟ ਸੀ।
ਅੱਛਾ।
ਉਹ ਪਤਾ ਨਹੀਂ ਕਿੱਥੇ ਰੱਖਿਆ ਗਿਆ।
ਨਹੀਂ, ਨਹੀਂ ਬਾਬਾ ਜੀ, ਮੈਂ ਆਹ ਕਿੰਨਾ ਬੜਾ ਸਮਾਨ ਹੈ, ਮੇਰੀ ਵਹੁਟੀ ਮੇਰੀ ਨੇ ਵੈਸੇ ਹੀ ਖੁਸ਼ ਹੋ ਜਾਣਾ ਵਾ। ਮੇਰੀ ਵਾਈਫ ਵੀ ਕਹਿੰਦੀ ਆ, ਪਤਾ ਨਹੀਂ ਕੀ ਕੁਛ ਤੂੰ ਲੈ ਕੇ ਆ ਜਾਨਾ ਵਾ। ਚਲੋ ਬਾਬਾ ਜੀ, ਆਖੋ, ਇਹ ਕਿੰਨੇ ਕਿੰਨੇ ਦੀ ਆ? ਇਹ ਕਿੰਨੇ ਦੀ ਆ?
ਜਿੰਨਾ ਮਰਜ਼ੀ ਲਓ।
ਨਹੀਂ, ਨਹੀਂ, ਲੋ।
ਹੋਰ ਲੈ ਲਓ।
ਨਹੀਂ, ਨਹੀਂ, ਮੈਂ ਸਮਾਨ ਇੱਕ ਲੈ ਕੇ ਜਾਣਾ ਬਾਬਾ ਜੀ ਤੁਹਾਡੇ ਕੋਲ। ਕਿੰਨਾ ਹੀ ਵੇਖੋ। ਧੰਨ ਗੁਰੂ ਰਾਮਦਾਸ ਜੀ।
ਚਲੋ ਜੀ, ਲਿਆਓ ਪਿਆਰਿਓ, ਇਹ ਬਾਬਿਓ ਮਾਇਆ। ਨਹੀਂ ਨਹੀਂ, ਮਾਇਆ, ਮਾਇਆ ਫੜੋ, ਇਹ ਤੁਹਾਡੀ ਮਾਇਆ। ਮੇਰੇ ਨਹੀਂ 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 ਨਹੀਂ, ਬਾਕੀ ਨਹੀਂ।
ਪੈਸੇ ਲਓ ਬਾਕੀ। ਬਾਕੀ ਪੈਸੇ।
ਨਹੀਂ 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 ਨਹੀਂ, ਬੇਨਤੀ ਹੈ, ਰੱਖੋ, ਕੋਈ ਨਹੀਂ, ਫਿਰ ਕੀ ਹੋਇਆ ਬਾਬਾ?
ਆਖੇ ਲੱਗਿਆ। ਦੁੱਧ ਵੀ ਦੇਤਾ ਹੈ ਅੱਜ।
ਉਹ ਨਹੀਂ ਨਹੀਂ, ਆ ਨਹੀਂ ਬਾਬੇ, ਫਿਰ ਕੀ ਆ, ਬੇਨਤੀ ਹੈ, ਰੱਖੋ ਤੁਸੀਂ। ਤੁਸੀਂ ਕਿਹੜਾ ਸਾਨੂੰ ਰੋਜ਼ ਮਿਲਦੇ ਹੋ, ਕਦੀ ਕਦਾਈ ਤੇ ਮਿਲਦੇ ਹੋ, ਕੋਈ ਗੱਲ ਨਹੀਂ। ਮਹਾਰਾਜ ਨੇ ਦਿੱਤੇ ਆ, <laughs> ਗੁਰੂ ਰਾਮਦਾਸ ਪਾਤਸ਼ਾਹ ਨੇ, ਠੀਕ ਹੈ ਨਾ? ਹੁਣ ਤੁਸੀਂ ਘਰੇ ਚੱਲ ਜਾਓ, ਠੀਕ ਆ?
ਉਹ ਖਾਧਾ ਨਹੀਂ, ਥੋੜਾ ਜਿਹਾ।
ਹੈ?
ਥੋੜਾ ਜਿਹਾ ਕੋਕਾ।
ਨਹੀਂ ਨਹੀਂ, ਫਿਰ ਮੈਂ ਨਾ ਵਿਆਹ ਤੇ ਚੱਲਿਆ ਤੇ ਬਾਬਾ ਜੀ ਅੱਜ ਆਹ ਵੇਖੋ ਮੈਂ ਤਿਆਰ ਸ਼ਿਆਰ ਹੋਇਆ, ਅੱਜ ਨਵੇਂ ਕੱਪੜੇ ਪਾਏ ਆ, ਵਿਆਹ ਚੱਲਿਆ ਵਾਂ। <laughs> ਚਲੋ ਠੀਕ ਆ ਪਿਆਰਿਓ, ਚਲੋ ਠੀਕ ਆ ਜੀ, ਚਲੋ ਓਕੇ ਪਿਆਰਿਓ।
ਬੱਚਿਆਂ ਦੀ ਛੋਟੀ ਆ ਐਨਕ।
ਨਹੀਂ ਨਹੀਂ, ਬਸ। ਨਹੀਂ ਨਹੀਂ, ਠੀਕ ਹੈ ਬਾਬਾ ਜੀ।
ਐਨਕ ਵੱਡੀ ਹੁੰਦੀ ਉਹ ਦਿੰਦਾ, ਹੋਰ ਪੱਤੇ ਚੀਜ਼ ਲੈਣ ਵਾਲੀ।
ਨਹੀਂ, ਠੀਕ ਬਾਬਾ, ਠੀਕ ਹੈ, ਠੀਕ ਹੈ, ਧੰਨਵਾਦ। ਚਲੋ ਠੀਕ ਹੈ ਪਿਆਰਿਓ। ਸੋ ਆ ਸਾਡੇ ਬਜ਼ੁਰਗ ਆ ਜੀ, ਤੇ ਪਹਿਲੇ ਵੀ ਮਿਲੇ ਸੀ ਤੇ ਬਜ਼ੁਰਗਾਂ ਨੂੰ ਸੁਣਦਾ ਨਹੀਂ ਹੈਗਾ, ਤੇ ਇਸ ਤਰ੍ਹਾਂ ਰੇਹੜੀ ਚਲਾਉਂਦੇ ਆ ਨਿਊ ਅੰਮ੍ਰਿਤਸਰ ਦੇ ਜਿਹੜਾ ਗੋਲਡਨ ਗੇਟ ਉਹਦੇ ਕੋਲ। ਜ਼ਰੂਰ ਲੰਘਦੇ ਵੜਦੇ ਜ਼ਰੂਰ ਹੋ ਕੇ ਜਾਇਓ, 10-20 ਰੁਪਏ ਦਾ ਸਮਾਨ ਹੁੰਦਾ ਇਹਨਾਂ ਕੋਲੋਂ।